ਕੀ ਰਫਿਊਜੀ ਸਾਜ਼ਿਸ਼ ਦੇ ਵਿੱਚ ਫਸਦੇ ਜਾ ਰਹੇ ਨੇ ਸਿੱਖ? ਕੀ ਵਿਜਟਰ ਵੀਜ਼ੇ ਵਾਲਿਆਂ ਨੂੰ ਸਾਜ਼ਿਸ਼ ਤਹਿਤ ਬਣਾਇਆ ਜਾ ਰਿਹਾ ਸ਼ਿਕਾਰ? ਕੀ ਰਫਿਊਜੀ ਕੇਸ ਫਾਈਲ ਕਰਕੇ ਸਿੱਖਾਂ ਤੇ ਪੰਜਾਬ ਦੀ ਤਬਾਹੀ ਦੇ ਲਈ ਤਿਆਰ ਹੋ ਰਹੀ ਹੈ ਜ਼ਮੀਨ? ਆਓ ਜਾਣਦੇ ਹਾਂ ਇਸ ਦੇ ਪਿੱਛੇ ਕਿਸ ਦੀ ਹੋ ਸਕਦੀ ਹੈ ਸਾਜ਼ਿਸ਼ ਤੇ ਕੀ ਕਹਿੰਦਾ ਹੈ ਇਤਿਹਾਸ। ਅਮਰੀਕਾ ਦੀ ਅਗਵਾਈ ਵਾਲੇ ਨਾਟੋ ਦੇਸ਼ਾਂ ਦੇ ਵੱਲੋਂ ਪੰਜਾਬ ਤੋਂ ਆ ਰਹੇ ਅੰਤਰਰਾਸ਼ਟਰੀ ਸਿੱਖ ਵਿਦਿਆਰਥੀਆਂ ਅਤੇ ਵਿਜ਼ਿਟਰ ਵੀਜ਼ੇ ਵਾਲਿਆਂ ਨੂੰ ਬੜੀ ਸਾਜ਼ਿਸ਼ ਤਹਿਤ ਰਫਿਊਜੀ ਬਣਾਇਆ ਜਾ ਰਿਹਾ ਹੈ। ਅਗਿਆਨਤਾ ਅਤੇ ਸਵਾਰਥ ਦੇ ਮਾਰੇ ਲੋਕ ਬਿਨਾਂ ਨਤੀਜਿਆਂ ਨੂੰ ਵਿਚਾਰਿਆਂ ਧੜਾਧੜ ਰਫਿਊਜੀ ਕੇਸ ਫਾਈਲ ਕਰਕੇ ਸਿੱਖਾਂ ਤੇ ਪੰਜਾਬ ਦੀ ਤਬਾਹੀ ਦੇ ਲਈ ਜ਼ਮੀਨ ਤਿਆਰ ਕਰ ਰਹੇ ਨੇ। ਪਿਛਲੇ ਅੱਸੀ ਸਾਲ ਦਾ ਇਤਿਹਾਸ ਗਵਾਹ ਹੈ ਕਿ ਅਮਰੀਕਾ ਤੇ ਪੱਛਮੀ ਦੇਸ਼ਾਂ ਨੇ ਜਿਨ੍ਹਾਂ ਨੂੰ ਵਰਤਿਆ, ਉਹ ਕਦੇ ਮੁੜ ਉੱਠ ਨਹੀਂ ਸਕੇ। ਜਿਸ ਤਰ੍ਹਾਂ ਪਿਛਲੀ ਸਦੀ ਦੇ ਵਿੱਚ ਸਿੱਖ ਨੇ ਅੰਗਰੇਜ਼ਾਂ ਦੀ ਸਾਜ਼ਿਸ਼ ਦੇ ਵਿੱਚ ਫਸ ਕੇ ਸੰਸਾਰ ਜੰਗਾਂ ਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਸਿੱਖ ਮਰਾਏ, ਪਰ ਪ੍ਰਾਪਤੀ ਜ਼ੀਰੋ ਸੀ। ਹੁਣ ਵੀ ਖਾਲਸਾ ਰਾਜ ਦੇ ਦਾਅਵੇਦਾਰ ਵਿਦੇਸ਼ੀ ਸਿੱਖ ਲੀਡਰ ਵੀ ਅਮਰੀਕਾ ਦੀ ਸਾਜ਼ਿਸ਼ ਦੇ ਵਿੱਚ ਫਸ ਕੇ ਸਿੱਖਾਂ ਦੇ ਲਈ ਕੋਈ ਪ੍ਰਾਪਤੀ ਨਹੀਂ ਕਰ ਸਕਣਗੇ। ਫਿਰ ਵੀ ਕੁਝ ਲੋਕ ਆਪਣੇ ਸੌੜੇ ਸਵਾਰਥਾਂ ਦੇ ਲਈ ਸਿੱਖਾਂ ਦਾ ਘਾਣ ਕਰਾਉਣ ਦੇ ਲਈ ਕਾਹਲੇ ਪਏ ਹੋਏ ਨੇ। ਸਿਆਣੀਆਂ ਕੌਮਾਂ ਆਪਣਾ ਭਲਾ ਬੁਰਾ ਪਹਿਲਾਂ ਵਿਚਾਰ ਲੈਂਦੀਆਂ ਹਨ ਤੇ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਸਿੱਖ ਲੀਡਰ ਤੇ ਵਿਦਵਾਨ ਪਹਿਲਾਂ ਵਿਚਾਰਨਾ ਤਾਂ ਦੂਰ, ਵੱਡੇ ਨੁਕਸਾਨ ਕਰਾ ਕੇ ਵੀ ਕਦੇ ਵਿਚਾਰ ਨਹੀਂ ਕਰਦੇ। ਚੁਰਾਸੀ ਦੇ ਦੌਰ ਦਾ ਤਜਰਬਾ ਸਾਡੇ ਸਭ ਦੇ ਸਾਹਮਣੇ ਹੈ। ਚਾਲੀ ਸਾਲ ਬੀਤਣ ਬਾਅਦ ਵੀ ਕਦੇ ਕਿਸੇ ਸਿੱਖ ਜਥੇਬੰਦੀ ਨੇ ਵਿਚਾਰ ਨਹੀਂ ਕੀਤਾ ਕਿ ਇੰਨਾ ਨੁਕਸਾਨ ਹੋਣ ਦੇ ਕੀ ਕਾਰਨ ਸਨ। ਸਿਤਮ ਜ਼ਰੀਫੀ ਇਹ ਹੈ ਕਿ ਜਿਹੜੇ ਲੋਕ ਉਸ ਵਕਤ ਦੀਆਂ ਸਰਕਾਰਾਂ ਦੇ ਸਾਜ਼ਿਸ਼ੀ ਜਾਲ ਦੇ ਵਿੱਚ ਫਸ ਕੇ ਜੂਨ ਤੇ ਨਵੰਬਰ ਚੁਰਾਸੀ ਦੇ ਘੱਲੂਘਾਰਿਆਂ ਦੇ ਦੋਸ਼ੀ ਸਨ, ਉਹਨਾਂ ਨੂੰ ਸਿੱਖ ਕੌਮ ਦੇ ਮਹਾਨ ਸ਼ਹੀਦ ਬਣਾ ਲਿਆ ਗਿਆ। ਉਹੀ ਧਿਰਾਂ ਜੋ ਚੁਰਾਸੀ ਦੇ ਦੌਰ ਲਈ ਜ਼ਿੰਮੇਵਾਰ ਹਨ, ਜਿਨ੍ਹਾਂ ਦੀਆਂ ਗਲਤੀਆਂ ਦੇ ਨਾਲ ਹਜ਼ਾਰਾਂ ਬੇਗੁਨਾਹ ਸਿੱਖ ਤੇ ਹਿੰਦੂ ਮਾਰੇ ਗਏ, ਉਹੀ ਧਿਰਾਂ ਹੁਣ ਪੱਛਮੀ ਤਾਕਤਾਂ ਦੇ ਦੁਸ਼ਟ ਏਜੰਡੇ ਨੂੰ ਲਾਗੂ ਕਰਾਉਣ ਦੇ ਲਈ ਸਿੱਖਾਂ ਦੀ ਬਲੀ ਦੇਣ ਦੇ ਲਈ ਕਾਹਲੇ ਪਏ ਹੋਏ ਨੇ। ਆਮ ਸਿੱਖਾਂ ਦੀ ਚੁਰਾਸੀ ਦੇ ਦੌਰ ਵਾਂਗ ਚੁੱਪੀ ਸਿੱਖਾਂ ਤੇ ਪੰਜਾਬ ਦੀ ਬਰਬਾਦੀ ਨੂੰ ਵਾਜਾਂ ਮਾਰ ਰਹੀ ਹੈ। ਕੀ ਰਫਿਊਜੀ ਸਾਜ਼ਿਸ਼ ਦੇ ਵਿੱਚ ਫਸਦੇ ਜਾ ਰਹੇ ਨੇ ਸਿੱਖ? ਕੀ ਵਿਜਟਰ ਵੀਜ਼ੇ ਵਾਲਿਆਂ ਨੂੰ ਸਾਜ਼ਿਸ਼ ਤਹਿਤ ਬਣਾਇਆ ਜਾ ਰਿਹਾ ਸ਼ਿਕਾਰ? ਕੀ ਰਫਿਊਜੀ ਕੇਸ ਫਾਈਲ ਕਰਕੇ ਸਿੱਖਾਂ ਤੇ ਪੰਜਾਬ ਦੀ ਤਬਾਹੀ ਦੇ ਲਈ ਤਿਆਰ ਹੋ ਰਹੀ ਹੈ ਜ਼ਮੀਨ? ਆਓ ਜਾਣਦੇ ਹਾਂ ਇਸ ਦੇ ਪਿੱਛੇ ਕਿਸ ਦੀ ਹੋ ਸਕਦੀ ਹੈ ਸਾਜ਼ਿਸ਼ ਤੇ ਕੀ ਕਹਿੰਦਾ ਹੈ ਇਤਿਹਾਸ। ਅਮਰੀਕਾ ਦੀ ਅਗਵਾਈ ਵਾਲੇ ਨਾਟੋ ਦੇਸ਼ਾਂ ਦੇ ਵੱਲੋਂ ਪੰਜਾਬ ਤੋਂ ਆ ਰਹੇ ਅੰਤਰਰਾਸ਼ਟਰੀ ਸਿੱਖ ਵਿਦਿਆਰਥੀਆਂ ਅਤੇ ਵਿਜ਼ਿਟਰ ਵੀਜ਼ੇ ਵਾਲਿਆਂ ਨੂੰ ਬੜੀ ਸਾਜ਼ਿਸ਼ ਤਹਿਤ ਰਫਿਊਜੀ ਬਣਾਇਆ ਜਾ ਰਿਹਾ ਹੈ। ਅਗਿਆਨਤਾ ਅਤੇ ਸਵਾਰਥ ਦੇ ਮਾਰੇ ਲੋਕ ਬਿਨਾਂ ਨਤੀਜਿਆਂ ਨੂੰ ਵਿਚਾਰਿਆਂ ਧੜਾਧੜ ਰਫਿਊਜੀ।
ਕੇਸ ਫਾਈਲ ਕਰਕੇ ਸਿੱਖਾਂ ਤੇ ਪੰਜਾਬ ਦੀ ਤਬਾਹੀ ਦੇ ਲਈ ਜ਼ਮੀਨ ਤਿਆਰ ਕਰ ਰਹੇ ਨੇ। ਪਿਛਲੇ ਅੱਸੀ ਸਾਲ ਦਾ ਇਤਿਹਾਸ ਗਵਾਹ ਹੈ ਕਿ ਅਮਰੀਕਾ ਤੇ ਪੱਛਮੀ ਦੇਸ਼ਾਂ ਨੇ ਜਿਨ੍ਹਾਂ ਨੂੰ ਵਰਤਿਆ, ਉਹ ਕਦੇ ਮੁੜ ਉੱਠ ਨਹੀਂ ਸਕੇ। ਜਿਸ ਤਰ੍ਹਾਂ ਪਿਛਲੀ ਸਦੀ ਦੇ ਵਿੱਚ ਸਿੱਖ ਨੇ ਅੰਗਰੇਜ਼ਾਂ ਦੀ ਸਾਜ਼ਿਸ਼ ਦੇ ਵਿੱਚ ਫਸ ਕੇ ਸੰਸਾਰ ਜੰਗਾਂ ਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਸਿੱਖ ਮਰਾਏ, ਪਰ ਪ੍ਰਾਪਤੀ ਜ਼ੀਰੋ ਸੀ। ਹੁਣ ਵੀ ਖਾਲਸਾ ਰਾਜ ਦੇ ਦਾਅਵੇਦਾਰ ਵਿਦੇਸ਼ੀ ਸਿੱਖ ਲੀਡਰ ਵੀ ਅਮਰੀਕਾ ਦੀ ਸਾਜ਼ਿਸ਼ ਦੇ ਵਿੱਚ ਫਸ ਕੇ ਸਿੱਖਾਂ ਦੇ ਲਈ ਕੋਈ ਪ੍ਰਾਪਤੀ ਨਹੀਂ ਕਰ ਸਕਣਗੇ। ਫਿਰ ਵੀ ਕੁਝ ਲੋਕ ਆਪਣੇ ਸੌੜੇ ਸਵਾਰਥਾਂ ਦੇ ਲਈ ਸਿੱਖਾਂ ਦਾ ਘਾਣ ਕਰਾਉਣ ਦੇ ਲਈ ਕਾਹਲੇ ਪਏ ਹੋਏ ਨੇ। ਸਿਆਣੀਆਂ ਕੌਮਾਂ ਆਪਣਾ ਭਲਾ ਬੁਰਾ ਪਹਿਲਾਂ ਵਿਚਾਰ ਲੈਂਦੀਆਂ ਹਨ ਤੇ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਸਿੱਖ ਲੀਡਰ ਤੇ ਵਿਦਵਾਨ ਪਹਿਲਾਂ ਵਿਚਾਰਨਾ ਤਾਂ ਦੂਰ, ਵੱਡੇ ਨੁਕਸਾਨ ਕਰਾ ਕੇ ਵੀ ਕਦੇ ਵਿਚਾਰ ਨਹੀਂ ਕਰਦੇ। ਚੁਰਾਸੀ ਦੇ ਦੌਰ ਦਾ ਤਜਰਬਾ ਸਾਡੇ ਸਭ ਦੇ ਸਾਹਮਣੇ ਹੈ। ਚਾਲੀ ਸਾਲ ਬੀਤਣ ਬਾਅਦ ਵੀ ਕਦੇ ਕਿਸੇ ਸਿੱਖ ਜਥੇਬੰਦੀ ਨੇ ਵਿਚਾਰ ਨਹੀਂ ਕੀਤਾ ਕਿ ਇੰਨਾ ਨੁਕਸਾਨ ਹੋਣ ਦੇ ਕੀ ਕਾਰਨ ਸਨ। ਸਿਤਮ ਜ਼ਰੀਫੀ ਇਹ ਹੈ ਕਿ ਜਿਹੜੇ ਲੋਕ ਉਸ ਵਕਤ ਦੀਆਂ ਸਰਕਾਰਾਂ ਦੇ ਸਾਜ਼ਿਸ਼ੀ ਜਾਲ ਦੇ ਵਿੱਚ ਫਸ ਕੇ ਜੂਨ ਤੇ ਨਵੰਬਰ ਚੁਰਾਸੀ ਦੇ ਘੱਲੂਘਾਰਿਆਂ ਦੇ ਦੋਸ਼ੀ ਸਨ, ਉਹਨਾਂ ਨੂੰ ਸਿੱਖ ਕੌਮ ਦੇ ਮਹਾਨ ਸ਼ਹੀਦ ਬਣਾ ਲਿਆ ਗਿਆ। ਉਹੀ ਧਿਰਾਂ ਜੋ ਚੁਰਾਸੀ ਦੇ ਦੌਰ ਲਈ ਜ਼ਿੰਮੇਵਾਰ ਹਨ, ਜਿਨ੍ਹਾਂ ਦੀਆਂ ਗਲਤੀਆਂ ਦੇ ਨਾਲ ਹਜ਼ਾਰਾਂ ਬੇਗੁਨਾਹ ਸਿੱਖ ਤੇ ਹਿੰਦੂ ਮਾਰੇ ਗਏ, ਉਹੀ ਧਿਰਾਂ ਹੁਣ ਪੱਛਮੀ ਤਾਕਤਾਂ ਦੇ ਦੁਸ਼ਟ ਏਜੰਡੇ ਨੂੰ ਲਾਗੂ ਕਰਾਉਣ ਦੇ ਲਈ ਸਿੱਖਾਂ ਦੀ ਬਲੀ ਦੇਣ ਦੇ ਲਈ ਕਾਹਲੇ ਪਏ ਹੋਏ ਨੇ। ਆਮ ਸਿੱਖਾਂ ਦੀ ਚੁਰਾਸੀ ਦੇ ਦੌਰ ਵਾਂਗ ਚੁੱਪੀ ਸਿੱਖਾਂ ਤੇ ਪੰਜਾਬ ਦੀ ਬਰਬਾਦੀ ਨੂੰ ਵਾਜਾਂ ਮਾਰ ਰਹੀ ਹੈ।